ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਡਿਪਟੀ ਪਰਮਿੰਦਰ ਸਿੰਘ ਮੰਡ, ਐਸਆਈ ਜਗਜੀਤ ਸਿੰਘ, ਥਾਣਾ ਮੁਖੀ ਮੇਹਟੀਆਣਾ ਦੇ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਛੱਬੀ ਜਨਵਰੀ ਨੂੰ ਮੁੱਖ ਰੱਖਦੇ ਹੋਏ ਵੱਖ-ਵੱਖ ਪਿੰਡਾਂ ਦੇ ਵਿੱਚ ਫਲੈਗ ਮਾਰਚ ਕ- ਕਰਦੇ ਹੋਏ ਪੱਤਰਕਾਰ ਸੰਜੀਵ ਕੁਮਾਰ।
ਜੀ ਹਾਂਜੀ ਸਰ।
ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਲਾਂਬਾ ਜੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਗਣਤੰਤਰਤਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਆਪਣੇ ਥਾਣਾ ਦੇ ਸਬ ਡਿਵੀਜ਼ਨ ਦੇ ਇਲਾਕੇ ਦੇ ਵਿੱਚ ਜਿਹੜੀ ਆ ਉਹ ਫਲੈਗ ਮਾਰਚ ਕੱਢਣੇ ਆ। ਮਾਨਯੋਗ ਡੀਐਸਪੀ ਡੀ ਸਾਹਿਬ ਸਰਦਾਰ ਪਰਮਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਮੈਂ ਮੁੱਖ ਅਫਸਰ ਥਾਣਾ ਚੱਬੇਵਾਲ ਤੇ ਅ, ਮੁੱਖ ਅਫਸਰ ਥਾਣਾ ਮੇਹਟੀਆਣਾ ਸਮੇਤ ਮੁੱਖ ਅਫਸਰ ਥਾਣਾ ਚੱਬੇਵਾਲ, ਅਸੀਂ ਇਲਾਕਾ ਥਾਣਾ ਮੇਹਟੀਆਣਾ ਤੇ ਇਲਾਕਾ ਥਾਣਾ ਚੱਬੇਵਾਲ ਦੇ ਵਿੱਚ ਫਲੈਗ ਮਾਰਚ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਆਪ ਸੁਰੱਖਿਆ ਜਿਹੜੀ ਹੈ ਯਕੀਨੀ ਬਣਾਈ ਸਕੇ ਬਣਾਈ ਜਾ ਸਕੇ ਅਤੇ ਲੋਕਾਂ ਦੀਆਂ ਜਿਹੜੀਆਂ ਅ, ਪੁਲਿਸ ਦੇ ਉੱਤੇ ਵਿਸ਼ਵਾਸ ਜਿਹੜਾ ਆ ਬਰਕਰਾਰ ਬਣਾਇਆ ਰਾ- ਜਾਇਆ ਬਣਾਇਆ ਜਾ ਸਕੇ। ਧੰਨਵਾਦ ਜੀ।
ਐਸਐਸਪੀ ਸਾਹਿਬ ਹੁਸ਼ਿਆਰਪੁਰ ਅ, ਸ਼੍ਰੀਮਾਨ ਸੁਰਿੰਦਰ ਲਾਂਬਾ ਜੀ ਆਈਪੀਐਸ, ਜਿਨ੍ਹਾਂ ਦੀਆਂ ਹਦਾਇਤਾਂ ਤੇ ਛੱਬੀ ਜਨਵਰੀ ਦੇ ਸਬੰਧ ਦੇ ਵਿੱਚ ਇਹ ਸਮੇਤ ਐਸਐਚਓ ਮੇਹਟੀਆਣਾ ਤੇ ਐਸਐਚਓ ਚੱਬੇਵਾਲ ਨੂੰ ਨਾਲ ਲੈ ਕੇ ਥਾਣਾ ਮੇਹਟੀਆਣਾ ਤੇ ਚੱਬੇਵਾਲ ਦੇ ਏਰੀਏ 'ਚ ਫਲੈਗ ਮਾਰਚ ਕੀਤਾ ਗਿਆ ਆ। ਇਸ ਦਾ ਮਕਸਦ ਸਿੰਪਲੀ ਇਹੀ ਆ ਵੀ ਅ, ਆਮ ਪਬਲਿਕ ਦੇ ਮਨ ਦੇ ਵਿੱਚ ਅ, ਸੁਰੱਖਿਆ ਦੀ ਭਾਵਨਾ ਨੂੰ ਯਕੀਨੀ ਬਣਾਇਆ ਜਾਵੇ ਤੇ ਮਾੜੇ ਅਨਸਰਾਂ ਨੂੰ ਇੱਥੋਂ ਭਜਾਇਆ ਜਾਵੇ ਤੇ ਦੂਰ ਰੱਖਿਆ ਜਾਵੇ।
ਅੱਜ ਕਿੰਨੇ ਪਿੰਡਾਂ ਦਾ ਆਪਣਾ ਜੀ ਫਲੈਗ ਮਾਰਚ ਕਰ ਰਹੇ ਹੋ ਸਰ ਜੀ?
ਇਹ ਦੋਵੇਂ ਥਾਣਿਆਂ ਦੇ ਪਿੰਡ ਆ ਜਿਹੜੇ ਮੇਹਟੀਆਣਾ ਤੇ ਚੱਬੇਵਾਲ ਦੇ ਦੋਵੇਂ ਥਾਣਿਆਂ ਦਾ ਟੋਟਲ ਏਰੀਆ ਅਸੀਂ ਫਲੈਗ ਮਾਰਚ ਜਿਹੜਾ ਕਵਰ ਕਰ ਰਹੇ ਹਾਂ ਆਪਣੀਆਂ, ਕੁਝ ਪੈਦਲ ਚੱਲ ਕੇ, ਕੁਝ ਗੱਡੀਆਂ ਦੇ ਨਾਲ।
ਅੱਜ ਕੱਲ੍ਹ ਦੇ ਨੌਜਵਾਨ ਨੂੰ ਪੀੜ੍ਹੀ ਨੂੰ ਕੀ ਤੁਸੀਂ ਸੰਦੇਸ਼ ਚਾਹੁੰਦੇ ਹੋ ਸਰ ਜੀ ਅੱਜ ਕੱਲ੍ਹ?
ਸੰਦੇਸ਼ ਇਹੀ ਆ ਵੀ ਆਪਣਾ ਰਿਪਬਲਿਕ ਡੇ ਮਨਾਉਣ ਵਧੀਆ ਤਰੀਕੇ ਨਾਲ, ਆਪਣਾ ਪੀਸਫੁਲ ਵਧੀਆ ਜ਼ਿੰਦਗੀ ਇੰਜੋਏ ਕਰਨ, ਮਾੜੀਆਂ ਚੀਜ਼ਾਂ ਤੋਂ ਦੂਰ ਰਹਿਣ, ਡਰੱਗ ਤੋਂ ਦੂਰ ਰਹਿਣ, ਆਮ ਵਧੀਆ ਸਿਟੀਜ਼ਨ, ਲਾ ਅਬਾਈਡਿੰਗ ਸਿਟੀਜ਼ਨ ਬਣ ਕੇ ਆਪਣਾ ਲਾਈਫ ਬਤੀਤ ਕਰਨ, ਆਪਣੇ ਕੈਰੀਅਰ ਵੱਲ ਧਿਆਨ ਦੇਣ।
ਜੀ ਹਾਂਜੀ ਸਰ।
ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਲਾਂਬਾ ਜੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਗਣਤੰਤਰਤਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਆਪਣੇ ਥਾਣਾ ਦੇ ਸਬ ਡਿਵੀਜ਼ਨ ਦੇ ਇਲਾਕੇ ਦੇ ਵਿੱਚ ਜਿਹੜੀ ਆ ਉਹ ਫਲੈਗ ਮਾਰਚ ਕੱਢਣੇ ਆ। ਮਾਨਯੋਗ ਡੀਐਸਪੀ ਡੀ ਸਾਹਿਬ ਸਰਦਾਰ ਪਰਮਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਮੈਂ ਮੁੱਖ ਅਫਸਰ ਥਾਣਾ ਚੱਬੇਵਾਲ ਤੇ ਅ, ਮੁੱਖ ਅਫਸਰ ਥਾਣਾ ਮੇਟੀਆਣਾ ਸਮੇਤ ਮੁੱਖ ਅਫਸਰ ਥਾਣਾ ਚੱਬੇਵਾਲ, ਅਸੀਂ ਇਲਾਕਾ ਥਾਣਾ ਮੇਟੀਆਣਾ ਤੇ ਇਲਾਕਾ ਥਾਣਾ ਚੱਬੇਵਾਲ ਦੇ ਵਿੱਚ ਫਲੈਗ ਮਾਰਚ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਆਪ ਸੁਰੱਖਿਆ ਜਿਹੜੀ ਹੈ ਯਕੀਨੀ ਬਣਾਈ ਸਕੇ ਬਣਾਈ ਜਾ ਸਕੇ ਅਤੇ ਲੋਕਾਂ ਦੀਆਂ ਜਿਹੜੀਆਂ ਅ, ਪੁਲਿਸ ਦੇ ਉੱਤੇ ਵਿਸ਼ਵਾਸ ਜਿਹੜਾ ਆ ਬਰਕਰਾਰ ਬਣਾਇਆ ਰਾ- ਜਾਇਆ ਬਣਾਇਆ ਜਾ ਸਕੇ। ਧੰਨਵਾਦ ਜੀ।